ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਗਰਮੀਆਂ ਦੀ ਸੁਗਾਤ ਠੰਡੀ ਠੰਡੀ ਆਈਸਕ੍ਰੀਮ ਦੀ ਰੈਸਪੀ ਲੈ ਕੇ ਆਏ ਹਾਂ ਜੀ। ਇਹ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ ਜੀ। ਇਹਨੂੰ ਬਣਾਉਣ ਦੇ ਲਈ ਆਪਾਂ ਨੇ ਅੱਧਾ ਕਿਲੋ ਦੁੱਧ ਲਿਆ ਹੈ, ਅੱਧੀ ਕੌਲੀ ਆਪਾਂ ਖੰਡ ਲਈ ਹੈ ਜੀ, ਪੰਜ ਚਮਚ ਆਪਾਂ ਖੰਡ ਦੇ ਲੈਣੇ ਨੇ, ਚਾਰ ਆਪਾਂ ਬ੍ਰੈਡ ਲਏ ਆ, ਦੋ ਚਮਚ ਲਏ ਨੇ ਆਪਾਂ ਮਿਲਕ ਪਾਊਡਰ। ਇਹ ਆਪਸ਼ਨਲ ਆ, ਅਗਰ ਤੁਸੀਂ ਪਾਓਗੇ ਤਾਂ ਇੰਜ ਲੱਗੂਗਾ ਜਿਵੇਂ ਆਪਾਂ ਖੋਏ ਦੀ ਆਈਸਕ੍ਰੀਮ ਖਾਂਦੇ ਹੋਈਏ। ਫਲੇਵਰ ਦੇ ਲਈ ਇਲਾਇਚੀ ਪਾਊਡਰ। ਇੱਧਰ ਆਪਾਂ ਨੇ ਪੈਨ ਗੈਸ ਉੱਤੇ ਰੱਖ ਲਿਆ ਹੈ ਜੀ। ਇਹਦੇ ਵਿੱਚ ਆਪਾਂ ਜਿਹੜਾ ਅੱਧਾ ਕਿਲੋ ਦੁੱਧ ਲਿਆ ਹੈ ਉਹ ਪਾ ਦੇਵਾਂਗੇ। ਜਿੰਨੇ ਨੂੰ ਦੁੱਧ ਗਰਮ ਹੁੰਦਾ ਏ ਉਹਨੇ ਨੂੰ ਆਪਾਂ ਬ੍ਰੈਡ ਉਹ ਕਰ ਲਵਾਂਗੇ। ਬ੍ਰੈਡਾਂ ਦੀ ਸਾਈਡਾਂ ਤੋਂ ਬਰਾਊਨ ਜਿਹਾ ਹਿੱਸਾ ਜਿਹੜਾ ਆਪਾਂ ਕੱਟ ਲਵਾਂਗੇ। ਆ ਆਪਾਂ ਨੇ ਹਟਾ ਦਿੱਤਾ ਹੈ ਜੀ। ਇੱਧਰ ਆਪਾਂ ਨੇ ਮਿਕਸੀ ਵਾਲਾ ਜੱਗ ਲਿਆ ਹੈ ਜੀ, ਇਹਦੇ ਵਿੱਚ ਆਪਾਂ ਟੁਕੜੇ ਕਰਕੇ ਬ੍ਰੈਡਾਂ ਨੂੰ ਪਾ ਦੇਵਾਂਗੇ। ਇੱਧਰ ਦੁੱਧ ਨੂੰ ਵੀ ਉਬਾਲ ਆਉਣ ਲੱਗ ਗਿਆ ਏ, ਆਪਾਂ ਗੈਸ ਘੱਟ ਕੀਤਾ ਹੋਇਆ ਹੈ ਜੀ। ਬ੍ਰੈਡਾਂ ਨੂੰ ਹੁਣ ਆਪਾਂ ਪੀਸ ਲਵਾਂਗੇ। ਬ੍ਰੈਡਾਂ ਨੂੰ ਆਪਾਂ ਨੇ ਪੀਸ ਲਿਆ ਹੈ ਜੀ। ਜਿਹੜੇ ਆਪਾਂ ਨੇ ਦੋ ਚਮਚ ਮਿਲਕ ਪਾਊਡਰ ਦੇ ਲਏ ਸੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇੱਕ ਵਾਰੀ ਆਪਾਂ ਮਿਕਸੀ ਵਿੱਚ ਇਹਨੂੰ ਗੇੜਾ ਹੋਰ ਦੋ, ਮਿਕਸੀ ਚਲਾ ਕੇ ਗੇੜਾ ਦਵਾ ਦਾਂਗੇ ਇਹਨਾਂ ਚੀਜ਼ਾਂ ਨੂੰ। ਲਓ ਜੀ, ਮਿਲਕ ਪਾਊਡਰ ਪਾ ਕੇ ਆਪਾਂ ਨੇ ਇੱਕ ਗੇੜਾ ਹੋਰ ਦਵਾ ਦਿੱਤਾ ਸੀ, ਮਿਕਸੀ ਨੂੰ ਚਲਾ ਲਿਆ ਸੀ ਆਪਾਂ ਨੇ। ਹੁਣ ਆਪਾਂ ਇਹਨੂੰ ਦੁੱਧ ਵਿੱਚ ਐਡ ਕਰ ਦੇਵਾਂਗੇ। ਇਹ ਵਾਲੇ ਮਿਸ਼ਰਣ ਨੂੰ ਆਪਾਂ ਦੁੱਧ ਵਿੱਚ ਐਡ ਕਰ ਲੈਣਾ ਹੈ ਜੀ। ਕੋਈ ਕਹਿ ਨਹੀਂ ਸਕਦਾ ਇਹ ਆਈਸਕ੍ਰੀਮ ਨੂੰ ਖਾ ਕੇ ਵੀ ਇਹਨੂੰ ਆਪਾਂ ਨੇ ਬ੍ਰੈਡ ਤੋਂ ਤਿਆਰ ਕੀਤਾ ਹੈ। ਖਾਣ ਤੋਂ ਬਾਅਦ ਸਾਰੇ ਇੰਜ ਕਹਿਣਗੇ ਵੀ ਆਪਾਂ ਰਬੜੀ ਰਬੜੀ ਖਾ ਰਹੇ ਹੁੰਦੇ ਜਿਵੇਂ। ਸਵਾਦ ਇਹਦਾ ਇੰਜ ਆਊਗਾ ਜੀ ਰਬੜੀ ਵਾਂਗੂ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਇਲਾਇਚੀ ਪਾਊਡਰ, ਅੱਧੀ ਕੁ ਚਮਚ ਆਪਾਂ ਪਾਈਏ ਜੀ। ਇਲਾਇਚੀ ਪਾਊਡਰ ਪਾਉਣ ਦੇ ਨਾਲ ਇੱਕ ਤਾਂ ਫਲੇਵਰ ਵਧੀਆ ਆਊਗਾ, ਬ੍ਰੈਡਾਂ ਵਿੱਚ ਜਿਹੜੀ ਈਸਟ ਦੀ ਸਮੈਲ ਜੀ ਹੁੰਦੀ ਹੈ ਉਹ ਬਿਲਕੁਲ ਵੀ ਨਹੀਂ ਆਊਗੀ। ਗੈਸ ਦਾ ਫਲੇਮ ਜਿਹੜਾ ਇੱਥੇ ਮੈਂ ਫੁੱਲ ਕਰ ਲਿਆ ਹੈ ਜੀ। ਹੁਣ ਆਪਾਂ ਨਾਲ ਹੀ ਖੰਡ ਪਾ ਦੇਵਾਂਗੇ। ਖੰਡ ਥੋੜਾ ਜਿਹਾ ਪਿਘਲਣ ਤੋਂ ਬਾਅਦ ਪਾਣੀ ਛੱਡੂਗੀ, ਉਸ ਤੋਂ ਬਾਅਦ ਜਦੋਂ ਜਿਵੇਂ ਜਿਵੇਂ ਖੰਡ ਪੱਕਣੀ ਹੈ ਤਿਵੇਂ ਤਿਵੇਂ ਸਾਰੇ ਮਿਸ਼ਰਣ ਨੇ ਗਾੜਾ ਹੋ ਜਾਣਾ ਹੈ। ਇੱਧਰ ਮੈਂ ਪੰਜ ਛੇ ਕਾਜੂ ਲਏ ਆ ਜੀ। ਕਾਜੂਆਂ ਨੂੰ ਮੈਂ ਚੰਗੀ ਤਰ੍ਹਾਂ ਦਰਦਰਾ ਜਿਹਾ ਕੁੱਟ ਲਿਆ ਏ। ਬਸ ਇਹਨੂੰ ਬਹੁਤਾ ਬਰੀਕ ਨਹੀਂ ਕੁੱਟਿਆ, ਕਣ ਦਰਦਰਾ ਜਿਹਾ ਕੁੱਟਿਆ। ਇਹ ਵੀ ਆਪਾਂ ਵਿੱਚ ਪਾ ਦਾਂਗੇ ਜਦੋਂ ਆਪਾਂ ਆਈਸਕ੍ਰੀਮ ਖਾਵਾਂਗੇ ਨਾ, ਜਦੋਂ ਕਾਜੂ ਮੂੰਹ ਵਿੱਚ ਆਉਂਗੇ ਬਹੁਤ ਵਧੀਆ ਲੱਗਦੇ ਆ, ਜਿਵੇਂ ਆਪਾਂ ਮੁੱਲ ਦੀ ਆਈਸਕ੍ਰੀਮ ਖਾਂਦੇ ਹੋਈਏ। ਜਿਵੇਂ ਜਿਵੇਂ ਆਪਾਂ ਨੇ ਇਹਨੂੰ ਹਿਲਾਈ ਜਾਣਾ ਹੈ, ਤੁਸੀਂ ਦੇਖ ਸਕਦੇ ਹੋ ਜਿੱਦਾਂ ਜਿੱਦਾਂ ਇਹ ਪੱਕ ਰਿਹਾ ਹੈ ਉਦਾਂ ਉਦਾਂ ਇਹ ਸੰਘਣਾ ਹੋ ਰਿਹਾ ਹੈ। ਇਹਨੂੰ ਦਸ ਪੰਦਰਾਂ ਦਸ ਬਾਰਾਂ ਕੁ ਮਿੰਟ ਮਸਾਂ ਹੀ ਲੱਗਣੇ ਨੇ ਜੀ, ਇਹਨੇ ਬਿਲਕੁਲ ਗਾੜਾ ਹੋ ਜਾਣਾ ਹੈ। ਬਸ ਆਪਾਂ ਨੇ ਇਦਾਂ ਚਲਾਉਂਦੇ ਰਹਿਣਾ ਇਹਨੂੰ। ਤੁਸੀਂ ਚਾਹੋ ਇਹਦੇ ਵਿੱਚ ਕੇਸਰ ਦੇ ਧਾਗੇ ਵੀ ਪਾ ਸਕਦੇ ਹੋ, ਜੋ ਚੀਜ਼ ਤੁਹਾਡੇ ਕੋਲ ਅਵੇਲੇਬਲ ਹੈ ਤੁਸੀਂ ਪਾ ਸਕਦੇ ਆ।
ਇਹ ਲੋ ਜੀ, ਪਹਿਲਾਂ ਨਾਲੋਂ ਗਾੜਾ ਹੋ ਗਿਆ, ਤੁਸੀਂ ਇਹਦੀ ਥਿਕਨੈਸ ਦੇਖ ਸਕਦੇ ਹੋ। ਬਸ ਆਪਾਂ ਦੋ ਮਿੰਟਾਂ ਨੂੰ ਹੋਰ ਪਕਾਵਾਂਗੇ, ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ। ਇੱਧਰ ਆਪਾਂ ਨੇ ਦੋ ਮਿੰਟਾਂ ਨੂੰ ਹੋਰ ਪਕਾ ਲਿਆ ਹੈ, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਗਾੜਾ ਹੋ ਗਿਆ ਹੈ। ਹੁਣ ਇੱਥੇ ਆਪਾਂ ਗੈਸ ਬੰਦ ਕਰ ਦੇਵਾਂਗੇ ਜੀ ਤੇ ਇਹਨੂੰ ਆਪਾਂ ਪੱਖੇ ਨੀਚੇ ਠੰਡਾ ਹੋਣ ਲਈ ਰੱਖ ਦੇਵਾਂਗੇ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਠੰਡਾ ਹੋਣ ਤੋਂ ਬਾਅਦ ਇਹ ਮਿਸ਼ਰਣ ਜਿਹੜਾ ਆ ਕਿੰਨਾ ਗਾੜਾ ਹੋ ਗਿਆ ਹੈ। ਇੱਧਰ ਆਪਾਂ ਇੱਕ ਡੱਬਾ ਲਿਆ ਹੈ ਪਲਾਸਟਿਕ ਦਾ, ਇਹਨੂੰ ਧੋ ਸਵਾਰ ਲਿਆ ਹੈ ਜੀ ਡੱਬੇ ਨੂੰ। ਇਹਦੇ ਵਿੱਚ ਆਪਾਂ ਆਈਸਕ੍ਰੀਮ ਜਮਾਵਾਂਗੇ। ਜਿਹੜਾ ਹੁਣ ਇਹ ਮਿਸ਼ਰਣ ਆਪਣੇ ਕੋਲ ਆਈਸਕ੍ਰੀਮ ਵਾਲਾ, ਆਪਾਂ ਡੱਬੇ ਵਿੱਚ ਪਾ ਦੇਵਾਂਗੇ। ਤੁਸੀਂ ਇਹਦੀ ਕੁਲਫੀ ਵੀ ਜਮਾ ਸਕਦੇ ਹੋ, ਜੇ ਤੁਹਾਡੇ ਕੋਲ ਕੁਲਫੀ ਜਮਾਉਣ ਵਾਲੇ ਮੋਲਡ ਹੈਗੇ ਨੇ, ਤੁਸੀਂ ਉਹਨਾਂ ਵਿੱਚ ਕੁਲਫੀ ਜਮਾ ਸਕਦੇ ਹੋ। ਆਪਾਂ ਕੋਲ ਹੈ ਨਹੀਂ ਸੀ, ਆਪਾਂ ਨੇ ਇਸ ਕਰਕੇ ਇਹਨੂੰ ਡੱਬੇ ਵਿੱਚ ਆਈਸਕ੍ਰੀਮ ਦੀ ਤਰ੍ਹਾਂ ਹੀ ਜਮਾ ਲੈਣਾ ਜੀ। ਇੱਧਰ ਆਪਾਂ ਨੇ ਸਾਰਾ ਮਿਸ਼ਰਣ ਡੱਬੇ ਵਿੱਚ ਪਾ ਲਿਆ ਏ। ਇੱਧਰ ਦੋ ਤਿੰਨ ਕੁ ਬਦਾਮ, ਦੋ ਤਿੰਨ ਕਾਜੂ ਤੇ ਦੋ ਤਿੰਨ ਪੀਸ ਪਿਸਤੇ ਦੇ ਮੈਂ ਇਹਨਾਂ ਨੂੰ ਬਰੀਕ ਕੱਟ ਲਿਆ ਏ। ਇਹਦੇ ਨਾਲ ਆਪਾਂ ਥੋੜੀ ਜਿਹੀ ਗਾਰਨਿਸ਼ ਕਰ ਦੇਵਾਂਗੇ। ਦੇਖੋ, ਇਹ ਆਪਸ਼ਨਲ ਆ, ਅਗਰ ਤੁਹਾਡੇ ਕੋਲ ਹੈਗੇ ਤੁਸੀਂ ਪਾ ਲਿਓ, ਨਹੀਂ ਹੈਗੇ ਤਾਂ ਵੀ ਸਰ ਜੂਗਾ। ਥੋੜਾ ਜਿਹਾ ਇਹਨੂੰ ਸੋਹਣਾ ਬਣਾਉਣ ਦੇ ਲਈ ਆਪਾਂ ਉੱਪਰ ਇਦਾਂ ਸਜਾ ਦੇਵਾਂਗੇ। ਥੋੜਾ ਜਿਹਾ ਆਪਾਂ ਇਦਾਂ ਟੈਪ ਕਰ ਲਵਾਂਗੇ। ਇਹ ਇੱਕ ਮੈਂ ਪੋਲੀਥੀਨ ਲਿਆ ਏ, ਇਹਦੇ ਨਾਲ ਆਪਾਂ ਇਹਨੂੰ ਕਵਰ ਕਰ ਦੇਵਾਂਗੇ ਜੀ। ਉੱਤੋਂ ਲਗਾ ਦੇਵਾਂਗੇ ਆਪਾਂ ਢੱਕਣ। ਲਿਫਾਫਾ ਜਿਹੜਾ ਆਪਾਂ ਨੇ ਤਾਂ ਲਗਾਇਆ ਏ, ਇਹਦੇ ਨਾਲ ਨਾ ਜਿਹੜੀ ਆਈਸਕ੍ਰੀਮ ਹੈ ਇਹਦੇ ਵਿੱਚ ਬਰਫ਼ ਨਹੀਂ ਜੰਮੂਗੀ, ਇਹ ਬਿਲਕੁਲ ਕਰੀਮੀ ਜੀ ਬਣ ਕੇ ਤਿਆਰ ਹੋਊਗੀ ਜੀ। ਇੱਦਾਂ ਆਪਾਂ ਕਵਰ ਇਹਨੂੰ ਕਰ ਦਿੱਤਾ ਏ, ਚੰਗੀ ਤਰ੍ਹਾਂ ਬੰਦ ਕਰ ਦਿੱਤਾ ਇਹਦਾ ਢੱਕਣ, ਤੇ ਹੁਣ ਆਪਾਂ ਸੱਤ ਅੱਠ ਘੰਟੇ ਲਈ ਇਹਨੂੰ ਫਰਿੱਜ ਵਿੱਚ ਰੱਖ ਦੇਵਾਂਗੇ। ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਆਈਸਕ੍ਰੀਮ ਨੂੰ ਫਰਿੱਜ ਵਿੱਚ ਰੱਖੇ ਹੋਏ ਸੱਤ ਘੰਟੇ ਹੋ ਗਏ ਸੀ। ਇਹਨੂੰ ਹੁਣ ਆਪਾਂ ਨੇ ਕੱਢ ਲਿਆ ਹੈ ਜੀ। ਹੁਣ ਆਪਾਂ ਇਹਨੂੰ ਦੇਖਦੇ ਹਾਂ ਕੱਢ ਕੇ। ਲੋ ਜੀ, ਆਈਸਕ੍ਰੀਮ ਪੂਰੀ ਤਰ੍ਹਾਂ ਜੰਮ ਚੁੱਕੀ ਆ। ਆਪਣੇ ਕੋਲ ਸਕੂਪ ਵਗੈਰਾ ਤਾਂ ਹੈ ਨਹੀਂ, ਆਪਾਂ ਇਦਾਂ ਛੋਟੀ ਕੜਛੀ ਦੇ ਨਾਲ ਇਹਨੂੰ ਕੱਢਾਂਗੇ। ਆਈਸਕ੍ਰੀਮ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਰਬੜੀ ਦੀ ਤਰ੍ਹਾਂ ਜਮੀ ਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਬਹੁਤ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ ਜੀ। ਟੇਸਟ ਬਿਲਕੁਲ ਇਹਦਾ ਰਬੜੀ ਦੀ ਤਰ੍ਹਾਂ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਘੱਟ ਸਮਾਨ ਦੇ ਨਾਲ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਆਈਸਕ੍ਰੀਮ ਆਪਾਂ ਨੇ ਘਰ ਵਿੱਚ ਬਣਾ ਕੇ ਤਿਆਰ ਕੀਤੀ ਹੈ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।